ਵੱਡੀ ਖਬਰ ਸਾਹਮਣੇ ਆਈ ਹੈ ਪਟਿਆਲਾ ਤੋਂ, ਜਿੱਥੇ ਭਾਖੜਾ ਨਹਿਰ ਦੇ ਵਿੱਚੋਂ ਤਿੰਨ ਨਾਬਾਲਗ ਲੜਕੀਆਂ ਦੀਆਂ ਲਾਸ਼ਾਂ ਮਿਲੀਆਂ ਨੇ। ਬੱਚੀਆਂ ਦੀ ਉਮਰ 14, 15 ਤੇ 17 ਸਾਲ ਦੱਸੀ ਜਾ ਰਹੀ ਹੈ। ਪਰਿਵਾਰ ਮੁਤਾਬਕ ਬੱਚੀਆਂ 12 ਤਰੀਕ ਨੂੰ ਘਰੋਂ ਛਬੀਲ ਪੀਣ ਗਈਆਂ ਸਨ, ਪਰ ਘਰ ਨਹੀਂ ਪਰਤੀਆਂ। ਪਰਿਵਾਰ ਦੇ ਵੱਲੋਂ ਬੱਚੀਆਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਉਹਨਾਂ ਦੀਆਂ ਲਾਸ਼ਾਂ ਨਹਿਰ ਵਿੱਚੋਂ ਮਿਲੀਆਂ। ਮ੍ਰਿਤਕਾਂ ਦੀ ਪਹਿਚਾਣ ਮੁਸਕਾਨ, ਪ੍ਰਿਆ ਤੇ ਬਿੱਲੀ ਵਜੋਂ ਹੋਈ ਹੈ।
ਇੱਕ ਦਾ ਤਾਂ ਨਾਮ ਮੁਸਕਾਨ ਥੀ, ਇੱਕ ਦਾ ਨਾਮ ਪ੍ਰਿਆ, ਇੱਕ ਦਾ ਨਾਮ ਬਿੱਲੀ ਥੀਗੀ।
ਹੋਇਆ ਕੀ ਸੀ ਗੱਲ, ਕਦੋਂ ਦੀ ਘਟਨਾ ਸਾਰੀ?
ਬਸ ਮਿੱਠਾ ਪਾਣੀ ਪੀਣ ਗਿਆ ਤਾਂ ਛਬੀਲ ਲੱਗੀ ਹੋਈ ਥੀ ਮੰਡੀ 'ਚ, ਫਿਰ ਮੁੜ ਕੇ ਨਹੀਂ ਆਈਆਂ ਸਾਡੇ ਕੋਲ।
ਇਹ ਕਿੰਨੀ ਤਰੀਕ ਦੀ ਘਟਨਾ ਸਾਰੀ?
ਇਹ 12 ਤਰੀਕ ਦੀ ਆ।
ਅੱਛਾ, ਉਸ ਤੋਂ ਬਾਅਦ ਘਰ ਹੀ ਨਹੀਂ ਆਏ?
ਘਰੇ ਨਹੀਂ ਆਇਆ।
ਤੇ ਕੋਈ ਕੋਈ ਗੱਲਬਾਤ ਹੋਈ ਸੀ ਘਰ 'ਚ ਕੋਈ?
ਕੁਛ ਵੀ ਗੱਲਬਾਤ ਨਹੀਂ, ਬਸ ਰਾਜੀ ਖੁਸ਼ੀ ਨਾਲ ਮਿੱਠਾ ਪਾਣੀ ਪੀਣ ਗਿਆ ਛਬੀਲ, ਫਿਰ ਮੁੜ ਕੇ ਨਹੀਂ ਆਇਆ ਸਾਡੇ ਲਵੇ।
ਨਾਲ ਕੋਈ ਪਰਿਵਾਰ ਦਾ ਮੈਂਬਰ ਹੋਰ ਵੀ ਸੀਗਾ?
ਨਾ, ਸਾਡਾ ਹੀ ਨੰਬਰ ਸੀਗਾ, ਅਸੀਂ ਮੋਬਾਈਲ ਆਪਣੇ ਕੋਲੇ ਰੱਖਦੇ ਤੇ ਦਿੰਦੇ ਨਹੀਂ ਸੀਗੇ।
ਇਕੱਲੇ
ਇਹ ਅੱਜ ਪਤਾ ਲੱਗਿਆ 12 ਦਿਨਾਂ 'ਚ।
ਅੱਛਾ, ਕੋਈ ਅੰਦਾਜ਼ਾ ਹੈ ਵੀ ਕਿਸ ਤਰੀਕੇ ਨਾਲ ਕੀ ਕੁਛ ਕਿਸੇ ਉੱਪਰ ਸ਼ੱਕ ਜਾਂਦਾ ਜਾਂ ਕਿਵੇਂ?
ਹਾਂ ਜੀ। ਸ਼ੱਕ ਕਿਹਦੇ ਰੱਖੀ ਹੈ, ਅੱਖਾਂ ਸਾਹਮਣੇ ਦੇਖੀਏ ਤਾਂ ਉਹਨੂੰ ਫੜੀਏ, ਤਾਂ ਫਿਰ ਸ਼ੱਕ ਹੀ ਕਿਸ ਦਾ ਵਾਸ ਦਾ।
ਬੱਚੇ ਘਰੋਂ ਕਿਵੇਂ ਗਏ ਸੀ, ਕਹਿ ਕੇ ਕੀ ਗਏ?
ਮਿੱਠਾ ਪਾਣੀ ਪੀਣ ਗਿਆ ਸੀ।
ਕਿਹੜੀ ਤਰੀਕ ਨੂੰ?
ਛਬੀਲ 12 ਤਰੀਕ ਨੂੰ। ਕਾਰਵਾਈ ਬਸ ਇਹ ਥਾਣੇ 'ਚ ਰਿਪੋਰਟ ਦਿੱਤੀ, ਸਰਪੰਚ ਨੂੰ ਪਤਾ ਹੈਗਾ।
ਇਹ ਤਿੰਨੋਂ ਬੱਚੇ ਛਬੀਲ ਪੀਤੀ। ਛਬੀਲ ਪੀਣ ਤੋਂ ਬਾਅਦ ਇਹਨਾਂ ਦਾ ਕੋਈ ਗੁਆਂਢੀ ਹੈ, ਉਹਨਾਂ ਦੇ ਕੈਮਰੇ ਲੱਗੇ ਹੋਏ ਨੇ, ਉਹਦੇ ਵਿੱਚ ਤਿੰਨੋਂ ਬੱਚੇ ਇਕੱਠੇ ਸੀਗੇ। ਉਸ ਤੋਂ ਬਾਅਦ ਇਹ ਨਹੀਂ ਪਤਾ ਵੀ ਪਸਿਆਣੇ ਤੋਂ ਛਾਲ ਮਾਰੀ ਹੈ ਕਿ ਭਾਨੇਰੇ ਤੋਂ ਮਾਰੀ ਹੈ, ਕਿੱਥੋਂ ਇਹਨਾਂ ਨੇ ਜੰਪ ਕੀਤਾ। ਪਰ ਪਰਿਵਾਰ ਜਿਹੜਾ ਸੀਗਾ ਲੱਖ ਲੱਖ ਜ਼ਿਲ੍ਹਿਆਂ ਦੇ ਵਿੱਚ, ਲੱਖ ਲੱਖ ਸਟੇਟਾਂ ਦੇ ਵਿੱਚ ਜਾ ਜਾ ਕੇ ਇਹ ਬੱਚਿਆਂ ਨੂੰ ਲੱਭ ਰਿਹਾ ਸੀਗਾ, ਪਰ ਬੱਚੇ ਜਿਹੜੇ ਨਹੀਂ ਮਿਲੇ। ਤਾਂ ਇਹਨਾਂ ਨੇ ਸਾਨੂੰ ਫੋਟੋਆਂ ਪਾਈਆਂ ਸੀਗੀਆਂ ਵੀ ਆਹ ਸਾਡੇ ਤਿੰਨ ਬੱਚੇ ਗੁੰਮਸ਼ੁਦਾ ਨੇ। ਪਰ ਪਰਿਵਾਰ ਦਾ ਇਹ ਸ਼ੱਕ ਸੀਗਾ ਵੀ ਕਿਤੇ ਬੱਚੇ ਬਾਹਰ ਕਿਸੇ ਨਾਲ ਚਲੇ ਨਾ ਗਏ ਹੋਣ। ਪਰ ਜਿਹੜੀ ਆ ਅੱਜ ਸਾਨੂੰ ਡੈੱਡ ਬੋਡੀ ਜਿਹੜੀਆਂ ਨੇ ਤਿੰਨਾਂ ਦੀ ਮਿਲ ਗਈ। ਇੱਕ ਡੈੱਡ ਬੋਡੀ ਮਿਲੀ ਹੈ ਖਨੌਰੀ ਤੋਂ, ਦੋ ਡੈੱਡ ਬੋਡੀ ਮਿਲੀ ਸਮਾਣੇ ਤੋਂ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ, ਕੀ ਗੱਲ ਹੋਈ?
ਉਮਰ ਇਹਨਾਂ ਦੀ ਇੱਕ ਦੀ ਸੀਗੀ 14 ਸਾਲ, ਇੱਕ ਦੀ 15 ਸਾਲ, ਇੱਕ ਦੀ 16 ਤੋਂ 17 ਵਿੱਚ 17ਵਾਂ ਲੱਗਿਆ ਹੋਇਆ, ਤੇ ਜਿਹੜੀ 17ਵੇਂ ਵਾਲੀ ਆ ਉਹ 8ਵੀਂ 'ਚ ਪੜ੍ਹਦੀ ਸੀ ਗੁੜੀਆ।
ਕੋਈ ਕਾਰਨ ਸਮਝ ਪਤਾ ਲੱਗਿਆ ਵੀ ਛਾਲ ਮਾਰਨ ਦਾ ਕੀ ਕਾਰਨ, ਪਰਿਵਾਰ ਨਾਲ ਸੰਪਰਕ ਹੋਇਆ ਕੋਈ?
ਨਹੀਂ ਆ ਪਰਿਵਾਰ ਸਾਡੇ ਨਾਲ ਹੀ ਸੀਗੇ ਜਿਨ੍ਹਾਂ ਨੇ ਡੈੱਡ ਬੋਡੀ ਸ਼ਨਾਖਤ ਕਰੀ ਹੈ। ਪਰ ਕਾਰਨ ਇਹ ਪਤਾ ਲੱਗਿਆ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਕਿਤੇ ਮੋਬਾਈਲ ਚਲਾਉਂਦੇ ਸੀ ਜਾਂ ਇਕੱਠੇ ਇੱਧਰ ਉੱਧਰ ਘੁੰਮਣ ਚਲੇ ਜਾਂਦੇ ਸੀ, ਤੇ ਉਹਨਾਂ ਨੇ ਝਿੜਕ ਦਿੱਤਾ ਥੋੜ੍ਹਾ ਜਿਹਾ। ਝਿੜਕਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਵੀ ਝਿੜਕਿਆ ਇਕੱਲਾ, ਵੀ ਬਾਕੀ ਹੋਰ ਕੋਈ ਗੱਲ ਨਹੀਂ ਪਤਾ ਲੱਗੀ।